ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਹੋਰ ਸੁਣਾਉਂਦੇ ਹਾਂ ਅੱਜ ਤੋਂ ਵੀਹ ਪੱਚੀ ਸਾਲ, ਵੀਹ ਸਾਲ ਪਹਿਲਾਂ ਦੀਆਂ ਗੱਲਾਂ। ਆਪਣਾ ਆਨੰਦਪੁਰ ਸਾਹਿਬ ਲੰਗਰ ਨਹੀਂ ਸੀ ਹਲੇ ਲੱਗਿਆ ਸਾਧ ਸੰਗਤ। ਪਹਿਲਾਂ ਟਰਾਲੀ ਲੈ ਕੇ ਜਾਣਾ ਸੀ ਆਸ਼ੇ ਟਰੈਕਟਰ 'ਤੇ। ਐਂਟਰ ਵੀ ਰਿਹਾ ਸਾਡੇ ਕੋਲ ਐਂਟਰ ਟਰੈਕਟਰ ਦੋ ਤਿੰਨ ਸਾਲ, ਉਹਦੇ 'ਤੇ ਵੀ ਗਏ, ਆਸ਼ੇ 'ਤੇ ਬਾਹਲਾ ਗਏ ਆਸ਼ਾ ਟਰੈਕਟਰ 'ਤੇ ਤਾਂ। ਜਿੰਨੀਆਂ ਬੁੜੀਆਂ ਨੇ ਨਾਲ ਅਸੀਂ ਲੈ ਕੇ ਜਾਣਾ ਅਤੇ ਸਾਰੀਆਂ ਬੁੜੀਆਂ ਨੇ ਬਹੁਤ ਆਪਣੇ ਗੁਆਂਢ 'ਚੋਂ, ਹੁਣ ਤਾਂ ਉਹ ਬੁੜੀਆਂ ਵਿਚਾਰੀਆਂ ਸਾਰੀਆਂ ਉਹਨਾਂ 'ਚੋਂ ਕੁਛ ਹੈਗੀਆਂ ਵੀ, ਕੁਛ ਮਰ ਵੀ ਗਈਆਂ ਵਿਚਾਰੀਆਂ। ਟਰਾਲੀ ਭਰ ਕੇ ਜਾਂਦੀ ਹੁੰਦੀ ਸੀ, ਦੇਖ ਲਓ, ਆਪਣੇ ਗਵਾੜ ਦੇ ਵਿੱਚੋਂ ਹੀ ਆਨੰਦਪੁਰ ਹੋਲੇ ਮਹੱਲੇ 'ਤੇ। ਅਤੇ ਉਸ ਤੋਂ ਬਾਅਦ ਫਿਰ ਸਾਧ ਸੰਗਤ ਜਦੋਂ ਫ ਫਿਰ ਜਾਣਾ, ਫਿਰ ਜਿੰਨੀਆਂ ਬੁੜੀਆਂ ਹੋਣੀਆਂ ਨਾਲ ਲੈ ਕੇ ਜਾਣਾ ਅਤੇ ਰਾਹ ਦੇ ਵਿੱਚ ਮਤਲਬ ਰਹਿਣਾ ਇੱਕ ਰਾਤ। ਚਾਹੇ ਰਹਿੰਦੇ ਹੁੰਦੇ ਸੀ ਮਾਛੀਵਾੜਾ, ਨਹੀਂ ਮਾਛੀਵਾੜਾ ਨਹੀਂ, ਆਪਣੇ ਚਮਕੌਰ ਸਾਹਿਬ, ਚਾਹੇ ਭੱਠਾ ਸਾਹਿਬ। ਚਮਕੌਰ ਸਾਹਿਬ ਵੀ ਰਹੇ ਆ ਦੋ ਤਿੰਨ ਕੁ ਵਾਰੀ ਅਤੇ ਇੱਕ ਵਾਰੀ ਦੋ ਤਿੰਨ ਵਾਰੀ ਰਹੇ ਆ ਭੱਠਾ ਆਪਣੇ ਤਾੜੀ ਸਾਹਿਬ ਗੁਰਦੁਆਰੇ ਅਤੇ ਭੱਠਾ ਸਾਹਿਬ ਵੀ ਰਹੇ ਹਾਂ। ਅਤੇ ਇੱਥੇ ਮਾਈਆਂ ਨੂੰ, ਬੁੜੀਆਂ ਨੂੰ ਪਹਿਲਾਂ ਥਾਂ ਬਣਾ ਕੇ ਪਾ ਕੇ ਆਉਣਾ, ਫਿਰ ਅਸੀਂ ਆਪ ਪੈਣਾ ਆ ਕੇ। ਅਤੇ ਇਹੋ ਜਿਹਾ ਸਮਾਂ ਹੁੰਦਾ ਸੀ ਸਾਧ ਸੰਗਤ ਜਿਹੜਾ ਰਾਤ 'ਚ ਵੀ ਰਹਿ ਕੇ ਜਾਣਾ। ਅਤੇ ਉੱਥੇ ਫਤਿਹਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਰਹਿੰਦੇ ਹੁੰਦੇ ਸੀ ਵਾਲਾ ਫਤਿਹਗੜ੍ਹ ਗੁਰਦੁਆਰਾ ਸਾਹਿਬ 'ਚ। ਉੱਥੇ ਹੀ ਸੇਵਾ ਕਰਨੀ, ਬੁੜੀਆਂ ਨੇ ਰੋਟੀ ਲਾਹੁਣ ਲੱਗ ਜਾਣਾ ਅਤੇ ਅਸੀਂ ਵਰਤਾਉਣ ਵਰਤਾਉਣ ਵਾਲੇ ਪਾਸੇ ਲੱਗ ਜਾਣਾ। ਮੈਂ ਅਤੇ ਜੈਲ ਨੇ ਅਤੇ ਗੰਤੇ ਨੇ ਅਸੀਂ ਤਿੰਨਾਂ ਨੇ ਕਰਿਆ ਕਰਨਾ, ਯਾਰ ਕਿਤੇ ਆਪਣੇ ਪਿੰਡ ਦਾ ਲੰਗਰ ਵੀ ਲੱਗੇ। ਅਰਦਾਸ ਕਰੀ, ਕਹਿਣਾ ਜੀ ਤੂੰ ਅਰਦਾਸ ਕਰ ਯਾਰ, ਆਪਣੇ ਪਿੰਡ ਦਾ ਵੀ ਲੰਗਰ ਲੱਗੇ। ਅਸੀਂ ਉੱਥੇ ਅਰਦਾਸ ਕਰਨੀ ਵੀ ਹੇ ਮਹਾਰਾਜ, ਕਿੱਡੇ ਕਿੱਡੇ ਵੇਖ ਲਾ ਨਗਰ ਅਤੇ ਛੋਟੇ ਛੋਟੇ ਪਿੰਡ ਆ ਕੇ ਲੰਗਰ ਲਾਈ ਜਾਂਦੇ ਆ ਯਾਰ, ਸਾਡੇ ਕਿੱਡੇ ਵੱਡੇ ਵੱਡੇ ਪਿੰਡ ਆ, ਅਤੇ ਕਿਤੇ ਸਾਡੇ ਪਿੰਡ ਦਾ ਵੀ ਲੰਗਰ ਲੱਗੇ ਤੇ ਯਾਰ ਐਂ ਸੇਵਾ ਅਸੀਂ ਵੀ ਭੱਜ ਭੱਜ ਕੇ ਕਰੀਏ। ਅਤੇ ਮਹਾਰਾਜ ਨੇ ਅਰਦਾਸ ਸੁਣ ਲਈ। ਸੁਣੀ ਤਾਂ ਸਾਧ ਸੰਗਤ, ਅਤੇ ਦੇਖ ਲਓ ਅਸੀਂ, ਮੈਨੂੰ ਮੈਂ ਦਾ ਵੀ ਆਪਣੇ ਵੱਡੇ ਲੱਗਦਾ ਹੁੰਦਾ ਸੀਗਾ, ਸ਼ੈੱਡ ਹੁੰਦੇ ਸੀ ਵੱਡੇ, ਦੋ ਸ਼ੈੱਡ ਜੋੜੇ ਆਪਣੇ ਕੋਲੇ, ਅਤੇ ਵਿਚਾਲੇ ਉਹਦੇ ਲੰਗਰ ਛਕਾਉਣਾ, ਪਾਸੇ ਇੱਕ ਪਾਸੇ ਬਣੀ ਜਾਣਾ, ਇੱਕ ਪਾਸੇ ਰਿਹਾਇਸ਼ ਹੋ ਜਾਣੀ, ਬੁੜੀਆਂ ਨੇ ਪੈ ਜਾਣਾ, ਡਾਲੇ ਪੱਲੜ ਲਾ ਦੇਣੇ, ਟਰੱਕ ਦੇ ਵਿੱਚ ਮਹਾਰਾਜ ਪ੍ਰਕਾਸ਼ ਕਰ ਲੈਣਾ। ਮੱਦੀ ਦਾ ਟਰੈਕਟਰ ਕਈ ਟਰੱਕ ਜਾਂਦਾ ਰਿਹਾ ਕਈ ਸਾਲ।
ਬੱਚੇ ਬਾਬੂ ਦਾ, ਬੰਤੇ ਦਾ, ਉਹਨਾਂ ਦਾ ਟਰੱਕ ਨੇ ਜਾਣਾ। ਫਿਰ ਹੁੰਦਾ ਸੀ ਬਾਈ ਉੱਧਰੋਂ ਗੁਰਪ੍ਰੀਤ ਮਹਿਰਮੀਆਂ ਨਿਓ, ਪਰੇ ਪਾਲ ਜਾਲੀ ਦੇ ਘਰ ਕੋਲੇ ਘਰ ਸੀ ਉਹਨਾਂ ਦਾ। ਅਤੇ ਉਸ ਤੋਂ ਬਾਅਦ ਜਾਣ ਲੱਗਾ ਕਾਲੇ ਦਾ, ਕਾਲਾ ਟਰੱਕ ਵਾਲਾ ਜਿਹੜਾ ਮਹਿਰਮੀਆਂ ਵਾਲਾ ਹੀ ਹੈ। ਅਤੇ ਹੁਣ ਜਾਂਦਾ ਰਿਹਾ ਸਾਡਾ ਬੱਲਾਂ ਦਾ ਟਰੱਕ ਵੱਡਾ ਘੋੜਾ, ਉਹ ਜਾਂਦਾ ਹਰੇਕ ਵਾਰੀ ਸੱਤ ਦਿਨ ਉੱਥੇ ਹੀ ਰਹਿੰਦਾ। ਐਂ ਸਾਧ ਸੰਗਤ ਲੰਗਰ ਆਪਣੇ ਚੱਲ ਪਏ। ਅਤੇ ਜਿਹੜੀਆਂ ਮਾਈਆਂ ਸੀ ਨਾ, ਇਹਨੂੰ ਜਦੋਂ ਰਾਹ ਦੇ ਵਿੱਚ ਅਸੀਂ ਲੈ ਕੇ ਉਹਨਾਂ ਦੇ ਮੁੱਲਾਂਪੁਰ ਚਾਹੇ ਲੁਧਿਆਣੇ ਜਿੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਹੋਣੀਆਂ ਅਤੇ ਅਸੀਂ ਕਢਾ ਲੈਣਾ ਟਰੈਕਟਰ, ਕਢਾ ਕੇ ਬੁੜੀਆਂ ਨੂੰ ਕੇਲੇ, ਅੰਗੂਰ, ਸਿਓ, ਇਹੋ ਜਿਹੀਆਂ ਚੀਜ਼ਾਂ ਲੈ ਕੇ ਦੇ ਦੇਣੀਆਂ ਵੀ ਖਾਓ ਭਾਈ ਤੁਸੀਂ। ਇਹਨਾਂ ਨੇ ਬਾਈ ਫਿਰ ਅਸੀਸਾਂ ਦੇਣੀਆਂ ਨੇ, ਕਹਿਣਾ ਜੇ ਤੂੰ ਟਰਾਲੀ ਲੈ ਕੇ ਜਾਂਦਾ, ਟਰੈਕਟਰ ਲੈ ਕੇ, ਤੂੰ ਮੰਗ ਕੀ ਮੰਗਦਾ ਪੁੱਤ ਦੇ, ਤੂੰ ਕਿੰਨੀ ਸੇਵਾ ਕਰਦਾ ਸਾਡੀ, ਭੱਜਦਾ ਨੱਠਦਾ ਲੈ ਕੇ ਆਉਣਾ, ਫਿਰ ਘਰੀਂ ਕਹਿ ਕੇ ਆਉਣਾ, ਫਿਰ ਤੂੰ ਛੱਡਦਾ ਪਾਉਣਾ ਬਹਿਨਾ, ਕਿੰਨਾ ਕੁਛ ਤੂੰ ਸਾਡੇ ਲਈ ਕਰਦਾ, ਤੂੰ ਮੰਗ ਕੀ ਮੰਗਦਾ ਸਾਥੋਂ? ਮੈਂ ਕਿਹਾ ਵੀ ਮਾਤਾ ਕੁਛ ਨਹੀਂ ਮੰਗਦਾ, ਮੈਂ ਤਾਂ ਤੰਦਰੁਸਤੀ ਮੰਗਦਾ ਵੀ ਆਈਂ ਚੜ੍ਹਦੀ ਕਲਾ ਰਹੇ, ਲੰਗਰਾਂ 'ਚ ਸੇਵਾ ਕਰੀ ਚੱਲੀਏ, ਬਸ ਮੈਂ ਤਾਂ ਸੋਥੋਂ ਇਹੀ ਮੰਗਦਾ। ਉਹਨੇ ਕਹਿਣਾ ਕੋਈ ਨਹੀਂ ਪੁੱਤ ਠੀਕ ਆ, ਫਿਰ ਜਿਹੜਾ ਕੁਛ ਤੂੰ ਮੰਗਦਾ ਉਹੀ ਤੈਨੂੰ ਮਿਲੂਗਾ, ਰੱਬ ਦੇਊਗਾ। ਤੂੰ ਜਦੋਂ ਇੰਨੀ ਸੇਵਾ ਕਰਦਾ ਨਾ, ਲੰਗਰਾਂ ਦੀ ਕਰਦਾ ਨਾ, ਸਾਡੀ ਕਰਦਾ, ਅਤੇ ਕਿਤੇ ਯਾਰ ਘਰੋਂ ਘਰੋਂ ਮਾਈਆਂ ਲੈ ਕੇ ਜਾਣਾ, ਉਹਨਾਂ ਨੂੰ ਪਾਉਣਾ ਬਹਾਉਣਾ, ਥਾਂ ਸਿਰ ਟਰਾਲੀ ਕਢਾਉਣੀ, ਇਹ ਕੰਮ ਵੀ ਕਿਤੇ ਹਰੇਕ ਬੰਦਾ ਨਹੀਂ ਕਰ ਸਕਦਾ ਸਾਧ ਸੰਗਤ, ਇਹ ਵਾਹਿਗੁਰੂ ਦੀ ਕਿਰਪਾ ਹੀ ਹੁੰਦੀ ਆ। ਇਸ ਤਰ੍ਹਾਂ ਉਹਨਾਂ ਮਾਈਆਂ ਨੇ ਬਹੁਤ ਤੇ ਅਸੀਸਾਂ ਦੇਣੀਆਂ। ਸਾਧ ਸੰਗਤ ਟਰਾਲੀ 'ਤੇ ਜਾਣਾ ਇੰਨਾ ਚਾਅ ਹੋਣਾ ਰਾਹ 'ਚ, ਜੇ ਲੰਗਰ ਆ ਜਾਣੇ ਅਤੇ ਲੰਗਰਾਂ 'ਤੇ ਖੜ੍ਹ ਖੜ੍ਹ ਕੇ ਜਾਣਾ ਬੜਾ ਯਾਰ। ਕਿਤੇ ਕਹਿਣਾ ਜਲੇਬੀਆਂ ਵਾਲਾ ਲੰਗਰ ਆ ਗਿਆ, ਕਿਤੇ ਕਹਿਣਾ ਪਕੌੜਿਆਂ ਵਾਲਾ ਲੰਗਰ ਆ ਗਿਆ, ਇੱਥੇ ਖੜ੍ਹ ਜਾਓ, ਰੋਹ ਵਾਲਾ ਲੰਗਰ ਆ ਗਿਆ, ਇੱਥੇ ਖੜ੍ਹ ਜਾਓ। ਐਂ ਸਾਧ ਸੰਗਤ ਕਰਦਿਆਂ ਨੇ ਹੌਲੀ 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 ਤੁਰੇ ਜਾਣਾ। ਚੱਲ ਫਿਰ ਆਪਦੇ ਲੰਗਰ ਲੱਗ ਗਏ, ਫਿਰ ਉਹਦੇ ਵਿੱਚ ਜਾਣ ਲੱਗ ਗਏ, ਉੱਥੇ ਬਹੁਤ ਸੇਵਾ ਕਰਦੇ ਰਹੇ ਆ। ਪਹਿਲਾਂ ਤੁਰ ਕੇ ਸੇਵਾ, ਹੁਣ ਨਗਰ ਦੇ ਵਿੱਚ ਸੱਤ ਦਿਨ ਦੀ ਸੇਵਾ ਚੱਲਦੀ ਆ ਆਪਣੀ ਉਗਰਾਹੀ ਦੀ, ਉਹਦੇ ਵਿੱਚ ਬਹੁਤ ਸੇਵਾ ਕਰੀਦੀ ਆ, ਤੁਰ ਕੇ ਕਰਦੇ ਨੇ। ਚਲੋ ਹੁਣ ਤਾਂ ਸਰੀਰ ਨਹੀਂ ਕੰਮ ਕਰਦਾ ਉਹਨਾਂ, ਟਰਾਲੀ 'ਚ ਬੈਠੇ ਰਹੀਦਾ, ਅਲੌਸਮੈਂਟ ਕਰੀ ਜਾਈਦੀ ਹੈ। ਅਤੇ ਉੱਥੇ ਵੀ ਮੈਂ ਆਨੰਦਪੁਰ ਵੀ ਅਲੌਸਮੈਂਟ ਮੈਂ ਮੈਂ ਹੀ ਕਰਦਾ ਰਿਹਾ। ਆ ਜਾਓ ਸੰਗਤੇ ਛਕ ਲਓ, ਆ ਜਾਓ ਸੰਗਤੇ ਛਕ ਲਓ। ਹੁਣ ਤਾਂ ਵਾਹਿਗੁਰੂ ਦੀ ਐਡੀ ਕਿਰਪਾ, ਬਹੁਤ ਚੜ੍ਹਦੀ ਕਲਾ ਵਾਲੇ ਆਪਣੇ ਲੰਗਰ ਚੱਲਦੇ ਆ। ਸਹਿਯੋਗ ਆਪਣੇ ਬਾਹਰਲੇ ਜਿੰਨੇ ਵੀ ਬੱਚੇ ਆਪਣੇ ਬਾਹਰ ਬੈਠੇ ਆ, ਵੀਰ ਸਾਡੇ ਭਤੀਜੇ ਭਤੀਜੀਆਂ, ਹੋਰ ਸਾਡੇ ਵੀਰ ਸਾਰੇ ਪੈਸੇ ਘੱਲਦੇ ਆ ਆਨੰਦਪੁਰ ਸਾਹਿਬ ਵੇਲੇ, ਵੱਧ ਤੋਂ ਵੱਧ ਘੱਲਦੇ ਆ, ਚੜ੍ਹਦੀ ਕਲਾ ਦੇ ਨਾਲ ਹੀ ਘੱਲਦੇ ਆ। ਅਤੇ ਮਹਾਰਾਜ ਬਾਈ ਤੰਦਰੁਸਤੀ ਵੀ ਉਹਨਾਂ ਨੂੰ ਦੇਵੇ ਸੱਚੇ ਪਾਤਸ਼ਾਹ, ਅਤੇ ਐਂਈ ਆਪਣੇ ਲੰਗਰ ਚੱਲਣ। ਬਹੁਤ ਮਿੱਤਰੋ ਹੁਣ ਰਵੀ ਆ ਵੀ ਕਿੰਨਾ ਸਾਡੇ ਨਾਲ ਜਾਂਦਾ ਹੁੰਦਾ ਸੀ ਉੱਥੇ ਆਪਣੇ ਲੰਗਰਾਂ ਦੇ ਵਿੱਚ, ਬਲਕਾਰਾ ਅਤੇ ਆਪਣੇ ਹੋਰ ਆਹ ਗਿਆਨੀ ਹੋਣੀ ਆ, ਸਾਰੇ ਮਨਜਿੰਦਰ ਹੋਣੀ ਆ, ਜਿੰਨੇ ਆਪਣੇ ਬੱਚੇ। ਲਾਹੌਰੇ ਕਾ ਮੁੰਡਾ ਸੀ ਉਹ ਜਾਂਦਾ ਹੁੰਦਾ ਸੀ, ਕੀ ਉਹਦਾ ਨਾਮ ਜਦ ਸੁੱਖੇ ਦਾ ਮੁੰਡਾ, ਮੇਰਾ ਨਾਂ ਹੀ ਭੁੱਲ ਜਾਂਦਾ ਯਾਰ ਉਹਦਾ। ਉਹ ਵੀ ਬਹੁਤ ਉਹਦਾ ਵੀ ਪ੍ਰੇਮ, ਉਹਨੇ ਕਹਿਣਾ ਬਾਬਾ ਕੀ ਹਾਲ ਆ, ਬਾਬਾ ਹੀ ਕਹਿੰਦੇ ਆ ਸਾਰੇ।
ਕੋਈ ਚਾਚਾ ਕੋਈ ਬਾਬਾ, ਚਾਹੇ ਲੱਗਦਾ ਮੈਂ ਕੁਛ ਹੀ ਹੋਵਾਂ, ਮੈਂ ਚਾਚਾ ਬਾਬਾ ਹੀ ਕਹੀ ਜਾਂਦੇ ਆ। ਸੱਤ ਵਚਨ ਹੀ ਹੈ, ਜਿਹੜਾ ਮਰਜ਼ੀ ਕਹਿ ਦੇਣ ਕੁਛ। ਪਰ ਐਵੇਂ ਕਰੀਏ ਬੱਚੇ ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰਦੇ ਆ। ਹੁਣ ਵੀ ਆ ਮਨਜਿੰਦਰ ਹੋਣੀ ਵੀ ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰਦੇ ਆ। ਹਾਂ, ਇਹ ਵੀ ਕਹਿਣਗੇ ਚਾਚਾ ਦੱਸ ਜੇ ਕੋਈ ਕੰਮ ਆ ਤਾਂ ਸਾਨੂੰ ਦੱਸ ਸਹੀ ਕਰਾਂ। ਜਦੋਂ ਇੱਕ ਆਵਾਜ਼ ਮਾਰੀ ਦੀ ਆ, ਭੱਜ ਕੇ ਦੋਏ ਭਰਾ ਹੀ ਆਉਂਦੇ ਆ ਭਾਈ, ਇੰਨਾ ਪ੍ਰੇਮ ਆ ਇਹਨਾਂ ਦਾ। ਹਾਂ ਮਹਾਰਾਜ, ਆਪਾਂ ਤਾਂ ਕਹਿੰਦੇ ਵੀ ਐਂ ਤੰਦਰੁਸਤੀ ਬਣੀ ਰਹੇ, ਐਂ ਚੜ੍ਹਦੀ ਕਲਾ ਬਣੀ ਰਹੇ ਯਾਰ। ਇੱਥੇ ਦੁਨੀਆ 'ਤੇ ਹੈ ਕੁਛ ਨਹੀਂ ਮਿੱਤਰੋ, ਐਂ ਚਲੇ ਜਾਣਾ ਖਾਲੀ ਹੱਥ, ਇੱਥੇ ਦਾ ਹਾਹਾ ਰਹਿ ਜਾਣਾ ਪ੍ਰੇਮ, ਕੋਈ ਯਾਦ ਕਰਦਾ ਰਹੇ ਜੇ ਬਾਅਦ 'ਚੋਂ ਵੀ ਇਹੋ ਜਿਹਾ ਬੰਦਾ ਹੁੰਦਾ ਸੀ ਯਾਰ। ਇਹ ਯਾਦਾਂ ਰਹਿ ਜਾਣ ਬੰਦੇ ਦੀਆਂ। ਇੱਥੇ ਤਾਂ ਦੁਨੀਆ 'ਤੇ ਆਈ ਕਮਾਈ ਤਾਂ ਬਥੇਰੀ ਕਰੀ ਜਾਣੀ ਆਪਾਂ, ਬਥੇਰੇ ਕਰਕੇ ਉੱਠ ਗਏ, ਕੈਰੋਂ ਪਾੜ ਮਾਰ ਕੇ ਉੱਠ ਗਏ, ਵੱਡੇ ਵੱਡੇ ਉੱਠ ਗਏ, ਯੋਧੇ ਉੱਠ ਗਏ ਇੱਥੋਂ ਯਾਰ, ਰਹਿਣਾ ਕਿਸੇ ਨੇ ਨਹੀਂ ਮਿੱਤਰੋ। ਸਭ ਨੇ ਚਲੋ ਚਲੀ ਦਾ ਮੇਲਾ, ਇੱਕ ਦਿਨ ਤੁਰ ਜਾਣਾ। ਇਹ ਇਹ ਚਲੋ ਚਲੀ ਦਾ ਮੇਲਾ ਹੀ ਹੈ। ਪਤਾ ਉਦੋਂ ਹੀ ਲੱਗਦਾ ਵੀ ਹਾਂ ਫਲਾਣੇ ਯਾਰ ਬਹੁਤ ਸੇਵਾ ਕਰਦਾ ਹੁੰਦਾ ਸੀ, ਬਹੁਤ ਯਾਰ ਐਂ ਕਰਦਾ ਸੀ, ਉਹ ਕਰਦੇ, ਫਿਰ ਬੰਦੇ ਦੀਆਂ ਗੱਲਾਂ ਯਾਦ ਰਹਿ ਜਾਂਦੀਆਂ। ਇਸ ਤਰ੍ਹਾਂ ਸਾਧ ਸੰਗਤ ਬਹੁਤ ਅਸੀਂ ਚੜ੍ਹਦੀ ਕਲਾ ਦੇ ਨਾਲ ਸੇਵਾ ਕਰੀ ਆਨੰਦਪੁਰ ਸਾਹਿਬ ਦੇ ਲੰਗਰਾਂ ਦੇ ਵਿੱਚ। ਸਾਰੀਆਂ ਮਾਤਾਵਾਂ ਨੂੰ ਮਹੀਨਾ ਮਹੀਨਾ ਪਹਿਲਾਂ ਹੀ ਇੱਕ ਦੱਸ ਦੇਣਾ ਵੀ ਫਲਾਣੇ ਚਾਚੀ ਚੱਲਣਾ, ਫਲਾਣੀ ਭਾਈ ਚੱਲਣਾ, ਆਪਾਂ ਐਂ ਕਰਨਾ ਉਹ ਕਰਨਾ, ਅਤੇ ਵੀ ਉਹਦੇ ਨਾਲ ਸੰਗਤ ਤਿਆਰ ਰਹੇ। ਟਰਾਲੀ ਤਿਆਰ ਕਰਨੀ ਪਹਿਲਾਂ, ਕਈ ਕਈ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਹੀ ਟਰਾਲੀ ਤਿਆਰ ਕਰ ਦੇਣੀ ਵੀ ਇਹਦੇ ਵਿੱਚ ਮਾਈਆਂ ਨੇ ਜਾਣਾ, ਪਰਾਲੀ ਸਿੱਟਣੀ, ਗੱਦੇ। ਹੁਣ ਤਾਂ ਗੱਦੇ ਆ ਗਏ ਨਾ, ਪਹਿਲਾਂ ਪਰਾਲੀ ਸੁੱਟ ਕੇ ਦਰੀ ਵਿਛਾਉਂਦੇ ਹੁੰਦੇ ਸੀ, ਪਰ ਲਿਜਾਓ ਉੱਤੇ ਹਾਂ ਜਾਣਾ। ਐਂ ਸਾਧ ਸੰਗਤ ਬਹੁਤ ਹੁਣ ਤੇ ਲਾ ਲਓ ਹਿਸਾਬ ਵੀ ਜਿਹੜਾ ਜਦੋਂ ਉਹ ਜ਼ਮਾਨਾ ਆਉਣਾ ਬਹੁਤ ਮੁਸ਼ਕਲ ਹੈ। ਕਿੰਨੇ ਬੁੱਢੇ ਸਾਡੇ ਨਾਲ ਜਾਂਦੇ ਹੁੰਦੇ ਸੀਗੇ, ਬੰਤਾ ਬੜਾ ਮਹਿਰਮੀਆਂ ਨਹੀਂ ਹੁੰਦਾ ਸੀ ਅਤੇ ਬੱਚਾ ਬਾਬੂ ਹੁੰਦਾ ਸੀ, ਫਿਰ ਘੋਗੜ ਬੁੜਾ ਹੁੰਦਾ ਸਾਡੇ ਜੋਰੇ ਦਾ ਡੈਡੀ, ਬੰਤਾ ਬੁੜਾ ਹੁੰਦਾ ਸੀਗਾ ਭੋਲੇ ਦਾ ਦਾਦਾ, ਫਿਰ ਨੌਕਰ ਬੁੜਾ ਹੁੰਦਾ ਸੀ ਅਤੇ ਸਰਦਾਰਾ ਭਾਈ ਜੀ ਹੁੰਦਾ ਸੀ ਅਤੇ ਸਾਡਾ ਬਜ਼ੁਰਗ ਹੁੰਦਾ ਸੀ। ਅਤੇ ਇਸ ਤਰ੍ਹਾਂ ਸਾਰਿਆਂ ਨੇ ਇਹਨਾਂ ਨੇ ਜਾਣਾ, ਨਾਲ ਇਹਨਾਂ ਨੂੰ ਲੈ ਕੇ ਜਾਣਾ। ਸਰਜੀਤ ਹੁੰਦਾ ਸੀ ਨਾ ਜਸਵੰਤੇ ਕਾ ਡੈਡੀ ਜਸਵੰਤੇ ਦਾ, ਉਹਨੇ ਵਰਤਾਉਣੀ ਗਲਾਸਾਂ ਨੂੰ ਗੁਰਦਾਸ ਹੀ ਦੱਸਦਾ ਹੁੰਦਾ ਸੀ, ਗੁਰਦਾਸ ਲੈ ਲਓ, ਕਿਉਂਕਿ ਉਹਨੂੰ ਆਦਤ ਸੀ ਟੀਚਰ ਦੀ, ਟੀਚਰੀ ਕਰਦਾ ਹੁੰਦਾ ਸੀ ਬੁਰਾ ਕੋ। ਐ ਸਾਧ ਸੰਗਤ ਸਭ ਬਿਲ ਹੋ ਹੋ ਕੇ ਚਲੇ ਗਏ। ਗੁਰਨਾਮੋ ਨੂੰ ਸਾਰਿਆਂ ਨੂੰ ਵੱਧ ਮਰੇਲਣ ਬਣਾਉਣਾ, ਕਹਿਣਾ ਵੀ ਤੂੰ ਸਾਰਿਆਂ ਦੀ ਹਾਂ ਜਥੇਦਾਰਨੀ ਇਹਨਾਂ ਦੀ ਮਾਈਆਂ ਦੀ। ਉਹਨੇ ਮੈਂ ਕਦੀ ਬਹੁਤ ਵਿਚਾਰੀ ਨੇ ਸੇਵਾ ਕਰੀ ਆ ਆਨੰਦਪੁਰ ਸਾਹਿਬ। ਹਰੇਕ ਵਾਰੀ ਜਾਣਾ ਇਹਨਾਂ ਚੋਂ ਸਰਜੀਤ ਅਤੇ ਦੋਨੇ ਹੀ ਜਾਂਦੇ ਹੁੰਦੇ ਸੀ ਉਹ। ਅਸੀਂ ਵੀ ਐਵੇਂ ਕਦੀ ਦੋਨੇ ਜਦੋਂ ਦੇ ਜਾਣ ਲੱਗੇ ਬਹੁਤ ਤਾਂ ਦੋਨੇ ਜਾਂਦੇ ਹਾਂ, ਦੋਨੇ 'ਚ ਹੀ ਕੋਈ। ਪਹਿਲਾਂ ਨਿੰਦਰ ਹੋਣੀ ਵੀ ਸਾਡੇ ਨਾਲ ਜਾਂਦੇ ਹੁੰਦੇ ਸਾਰੇ ਬੱਚੇ ਸਾਡੇ ਜਵਾਕ।
ਹੁਣ ਵੀ ਕਹਿੰਦੇ ਅਸੀਂ ਆਨੰਦਪੁਰ ਵੇਲੇ ਆਇਆ ਕਰਾਂਗੇ ਅਤੇ ਹੁਣ ਹਰੇਕ ਘਰੇ ਸੇਵਾ ਕਰਿਆ ਕਰਾਂਗੇ। ਐ ਸਾਧ ਸੰਗਤ, ਬਸ ਆਪਾਂ ਤਾਂ ਕਹਿੰਦੇ ਇਹੀ ਯਾਰ, ਇੱਥੇ ਮੇਲ ਥਵਾਕੀ ਆ, ਇੱਥੇ ਕੁਛ ਨਹੀਂ ਹੈ। ਸੋਚ ਲਓ, ਜੇ ਕੋਈ ਆਪਾਂ ਬੈਠੇ ਵੀ ਅੰਦਰੂਨ, ਜੇ ਕੋਈ ਕਿਸੇ ਨਾਲ ਬੋਲਦਾ ਨਹੀਂ, ਕੀ ਲੈ ਜੂ ਯਾਰ, ਨਾ ਬੋਲੇ। ਜੇ ਕੋਈ ਕਿਸੇ ਨਾਲ ਨਹੀਂ ਬੋਲਦਾ ਤਾਂ ਨਾ ਬੋਲਿਓ, ਕੀ ਲੈ ਜੂ। ਕਦੇ ਨਾ ਯਾਰ ਇਹੋ ਜਿਹੀ ਗਰਮੀ ਕਰਿਆ ਕਰੋ। ਜੇ ਕੋਈ ਗੱਲਬਾਤ ਹੁੰਦੀ ਵੀ ਹੈ ਤਾਂ ਦੋ ਘੰਟੇ ਨੂੰ ਬੁਲਾ ਲਿਆ ਕਰੋ ਇੱਕ ਦੂਜੇ ਨੂੰ। ਕੁਛ ਨਹੀਂ, ਕਿਸੇ ਦੀ ਬੈ ਨਹੀਂ ਮੈਲੀ ਹੁੰਦੀ, ਢਿੱਲੀ ਨਹੀਂ ਹੁੰਦੀ, ਬੈ ਨਹੀਂ ਢਿੱਲੀ ਹੁੰਦੀ ਕਿਸੇ ਦੀ। ਬੁਲਾ ਲਿਆ ਕਰੋ ਇੱਕ ਦੂਜੇ, ਕੋਈ ਨਹੀਂ ਬਾਈ, ਚਾਹੇ ਮੇਥੋਂ ਗਲਤੀ ਹੋ ਗਈ ਯਾਰ, ਕੋਈ ਗੱਲ ਨਹੀਂ, ਕਾਹਨੂੰ ਇਹ ਗੱਲ ਮੈਂ ਕਹਿਣੀ ਸੀ, ਨਹੀਂ ਕਹਿਣੀ ਸੀ ਤੈਨੂੰ। ਇਸ ਤਰ੍ਹਾਂ ਗੱਲਾਂ ਸਾਧ ਸੰਗਤ, ਰੋਜ਼ ਸਮੇਂ ਸਮੇਂ ਦੀਆਂ ਗੱਲਾਂ। ਬੰਦੇ ਵੀ ਨਾਲ ਦੇਖ ਲਾ, ਬੁੜੀਆਂ ਵੀ ਕਿੰਨੀ ਗਹਿਮਾ ਗਹਿਮੀ ਤੇ ਕਿੱਥੇ ਅੱਜ ਉਹ, ਕਿੱਧਰ ਗਏ ਬੰਦੇ ਅੱਜ ਉਹ, ਕਿੱਧਰ ਗਈਆਂ ਬੁੜੀਆਂ ਅੱਜ ਉਹ। ਹੁਣ ਨਵੀਆਂ ਬੁੜੀਆਂ ਜਾਂਦੀਆਂ ਥੋੜ੍ਹੀਆਂ ਜਿਹੀਆਂ, ਜਦੋਂ ਜੰਟੇ ਕੀਆਂ ਬੁੜੀਆਂ ਹੁੰਦੀਆਂ, ਸਾਡੀਆਂ ਹੁੰਦੀਆਂ, ਪਾਲੋ ਹੁੰਦੀ ਆ ਲੁਧਿਆਣੇ ਤੋਂ, ਅਤੇ ਹੋਰ ਦੋ ਤਿੰਨ ਬੁੜੀਆਂ ਲਾਮਾ ਤੋਂ, ਮੇਰੀ ਸਾਲੇਹਾਰ ਹੁੰਦੀ ਆ, ਫਿਰ ਆਪਣੀਆਂ ਲਾਹੌਰੇ ਕੀਆਂ ਬੁੜੀਆਂ ਵੀ ਜਾਂਦੀਆਂ। ਇਸ ਤਰ੍ਹਾਂ ਕਰਕੇ ਹੁਣ ਬੁੜੀਆਂ ਬਾਹਲੀਆਂ ਨਹੀਂ ਜਾਂਦੀਆਂ, ਛੱਤੀ ਦੇ ਘਰੋਂ ਜਾਂਦੀ ਆ, ਥੋੜ੍ਹੀਆਂ ਹੀ ਜਾਂਦੀਆਂ ਹੁਣ। ਅੱਗੇ ਤਾਂ ਆਪਣੀਆਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਬੁੜੀਆਂ ਹੋ ਜਾਂਦੀਆਂ ਸੀ। ਹਾਂ, ਅਤੇ ਹੁਣ ਆਪਣੇ ਮਸਾਂ ਪੰਜ ਸੱਤ ਕੁ ਗੁਆਂਢ 'ਚੋਂ ਦਸ ਹੋਣਗੀਆਂ ਬਸ। ਮਿੰਦਰੋ ਹੁੰਦੀ ਸੀ ਆਪਣੀ, ਇਹਦੀ ਸ਼ੇਰ ਦੀ ਮੰਮੀ, ਇਹ ਵੀ ਹਰੇਕ ਵਾਰੀ ਜਾਂਦੀ ਸੀ। ਐਵੇਂ ਕਹਿ ਦਈਏ ਸਾਰਿਆਂ ਦੇ ਭਾਈ ਨਾਂ ਤਾਂ ਉਹਨਾਂ ਦੇ ਲਏ ਜਾਂਦੇ ਜਿਹੜੇ ਬੰਦੇ ਉਦੋਂ ਨਾਲ ਜਾਂਦੇ ਸੀ ਆਨੰਦਪੁਰ ਸਾਹਿਬ। ਅਤੇ ਵਾਹਿਗੁਰੂ ਦੀ ਕਿਰਪਾ ਸੀ ਬੜੀ ਵਧੀਆ, ਅੱਜ ਵੀ ਕਿਰਪਾ ਸਾਧ ਸੰਗਤ। ਆਪਾਂ ਤਾਂ ਕਹਿੰਦੇ ਯਾਰ ਮਿਲ ਜੁਲ ਕੇ ਰਹੋ, ਇੱਥੇ ਕੁਛ ਨਹੀਂ ਹੈ। ਹੁਣ ਵੀ ਲੰਗਰ ਲੱਗਦੇ ਆ, ਐਰਕੀ ਵੀ ਲੱਗਣਾ। ਵਾਹਿਗੁਰੂ ਦੀ ਕਿਰਪਾ ਵੀ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਦੇਵੇ, ਪੂਰੀ ਚੜ੍ਹਦੀ ਕਲਾ ਨਾਲ ਹੀ ਲਾਵਾਂਗੇ ਲੰਗਰ। ਥਾਂ ਉੱਥੇ ਐਨ ਵਧੀਆ ਪਿਆ, ਆਪਣੇ ਥਾਂ ਨੂੰ ਕਿਸੇ ਨੇ ਹਿਲਾਇਆ ਨਹੀਂ, ਨਾ ਹੱਥ ਲਾਇਆ ਹਜੇ ਤਾਈਂ। ਜਿਹੜਾ ਉੱਥੇ ਆਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਜਿੱਥੇ ਆਪਾਂ ਲੰਗਰ ਲਾਉਂਦੇ ਹਾਂ, ਉਹ ਤਾਂ ਮੈਂ ਕਹਿੰਦਾ ਭਾਗਾਂ ਵਾਲਾ ਜੀਵ ਆ ਜਿਹੜਾ ਆਨੰਦਪੁਰ, ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੈਂਤੀ ਸਾਲ ਉਸ ਧਰਤੀ 'ਤੇ ਰਹੇ ਆ ਆਨੰਦਪੁਰ ਸਾਹਿਬ, ਅਤੇ ਉਹ ਸ਼ਹਿਰ ਮਹਾਰਾਜ ਦਾ ਆਪ ਵਸਾਇਆ ਹੋਇਆ। ਅਤੇ ਜਦੋਂ ਮਹਾਰਾਜ ਜਾ ਵੜਦੇ ਸੀ ਨਾ ਕਿਸੇ ਪਾਸੇ, ਇੱਕ ਇੱਕ ਦੋ ਦਿਨ ਦਿਨ ਜਾਂਦੇ ਸੀ ਅਤੇ ਸ਼ਹਿਰ ਵਾਲੇ ਲੋਕ ਉਦਾਸ ਹੋ ਜਾਂਦੇ ਹੁੰਦੇ ਸੀ। ਅਤੇ ਜਦੋਂ ਗੁਰੂ ਸਾਹਿਬ ਮੁੜ ਕੇ ਆਉਂਦੇ ਸੀ ਤਾਂ ਲੋਕ ਦੀਵੇ ਜਗਾਉਂਦੇ ਹੁੰਦੇ ਸੀ ਘਰਾਂ ਦੇ ਉੱਪਰ ਵੀ ਮਹਾਰਾਜ ਆ ਗਏ। ਇੰਨੀਆਂ ਰੌਣਕਾਂ ਲੱਗ ਜਾਂਦੀਆਂ, ਫਰਿਆਦੀ ਹਾਥੀ ਤੁਰਿਆ ਫਿਰਦਾ ਹੁੰਦਾ ਸੀ ਬਾਜ਼ਾਰਾਂ 'ਚ। ਜਿਵੇਂ ਆਹ ਘੋੜੇ ਹੁਣ ਹੋਲੇ ਮਹੱਲੇ ਵੇਲੇ ਲੰਘਦੇ ਆ ਨਾ ਬਾਜ਼ਾਰਾਂ ਦੇ ਵਿੱਚ ਦੀ, ਐਂ ਘੋੜੇ ਜਾਂਦੇ ਹੁੰਦੇ ਸੀ ਮਹਾਰਾਜ ਦੇ ਫਤਿਹਗੜ੍ਹ ਗੁਰਦੁਆਰਾ ਸਾਹਿਬ ਕੰਨੀ ਨੂੰ। ਜਿੱਥੇ ਅੱਜ ਨੇਜਾਬਾਜ਼ੀ ਹੁੰਦੀ ਆ, ਉੱਥੇ ਉਦੋਂ ਦਾ ਹੀ ਮਹਾਰਾਜ ਦਾ ਪਹਿਲਾਂ ਹੀ ਵਿੱਢਿਆ ਵਾ ਰੱਖਿਆ ਵਾ ਥਾਂ ਉਹ ਸਤਲੁਜ ਦੇ ਕਿਨਾਰੇ, ਉੱਥੇ ਹੀ ਨੇਜਾਬਾਜ਼ੀ ਅੱਜ ਹੁੰਦੀ ਆ ਮਹਾਰਾਜ ਵੇਲੇ ਦੀ। ਉਦੋਂ ਫਤਿਹਗੜ੍ਹ ਗੁਰਦੁਆਰਾ ਨਿਰਾਲਾ ਸੀ, ਜਿਹਦੇ ਕੋਈ ਘਰ ਘੁਰ ਨਹੀਂ ਸੀ ਪਿਆ। ਅਤੇ ਅੱਜ ਲਾ ਲਓ ਹਿਸਾਬ ਵੀ ਉੱਥੇ ਹੁਣ ਕਿੰਨੇ ਘਰ ਪੈ ਗਏ ਅਤੇ ਉੱਲੇ ਹੋ ਗਿਆ ਫਤਿਹਗੜ੍ਹ ਗੁਰਦੁਆਰਾ ਸਾਹਿਬ। ਅਤੇ ਮਹਾਰਾਜ ਉੱਥੋਂ ਬੈਠੇ ਦੇਖਦੇ ਹੁੰਦੇ ਸੀ ਉੱਚੇ ਥਾਂ 'ਤੇ ਯੋਧਿਆਂ ਨੂੰ, ਕਰਤੱਵ ਕਰਦਿਆਂ ਨੂੰ।
ਨੈਣਾ ਦੇਵੀ ਨੂੰ ਜਾਣਾ ਅਤੇ ਗੁਰੂ ਕੇ ਲਾਹੌਰ ਨੂੰ ਤੁਰ ਕੇ ਜਾਣਾ ਯਾਰ। ਆ ਬਾਵੇ ਛੋਟੀ ਜਿਹੀ ਹੁੰਦੀ, ਇਹਨੂੰ ਚੱਕ ਕੇ ਲੈ ਜਾਣਾ, ਨਿੰਦਰ ਨੇ ਊਂ ਭੱਜਿਆ ਜਾਣਾ। ਤੁਰ ਕੇ ਜਾਂਦੇ ਰਹੇ ਹਾਂ ਗੁਰੂ ਕੇ ਲਾਹੌਰ ਨੂੰ, ਸ਼ਾਮ ਨੂੰ ਉੱਥੋਂ ਮੁੜ ਆਉਣਾ ਹੌਲੀ ਹੌਲੀ। ਕਈ ਜਣੇ ਹੁੰਦੇ ਸੀ, ਜੈਲਾ, ਮੈਂ, ਕਮਿਕਰ ਛੋਟਾ ਇਹਨਾਂ ਦਾ, ਹੋਰ ਵੀ ਇੱਕ ਦੋ ਜਣੇ ਆ, ਛੱਤੀ ਹੁੰਦਾ ਸੀ। ਅਸੀਂ ਸਾਰਿਆਂ ਨੇ ਤੁਰੇ ਜਾਣਾ, ਜਿੱਥੇ ਦਿਸਣਾ ਵੀ ਹੰਭ ਜੇ ਗਏ ਬਹਿ ਕੇ, ਤਾਂਸ ਹੁੰਦੀ ਸੀ ਕੋਲ ਅਤੇ ਤਾਂਸ ਖੇਡਣ ਲੱਗ ਜਾਣਾ ਜਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਇਹੋ ਜਿਹਾ ਕੰਮ ਸੀ ਯਾਰ ਬਹੁਤ। ਯਾਰ ਜਾਂਦੇ ਵੀ ਰਹੇ, ਬੜੀ ਚੜ੍ਹਦੇ ਪਹਾੜੀਆਂ 'ਤੇ ਐਂ ਚੜ੍ਹ ਜਾਣਾ ਸਿੱਧੇ ਹੀ ਭੱਜ ਕੇ ਮੈਂ ਅਤੇ ਜੈਲ ਨੇ ਤਾਂ ਐਂ ਸਿੱਧੇ ਵੇਲਾ ਕਿੰਨੀਆਂ ਗੁਰੂ ਕੇ ਲਾਹੌਰ ਨੂੰ ਜਾਂਦਿਆਂ ਵੇਲੇ। ਸੇਰਾ ਸਾਹਿਬ ਉੱਥੋਂ ਐਂ ਸਿੱਧੀ ਡੰਡੀ ਜਿਹੀ ਹੁੰਦੀ ਸੀ, ਉਹ ਡੰਡੀ ਡੰਡੀ ਅਸੀਂ ਚੜ੍ਹ ਜਾਣਾ, ਕਹਿਣਾ ਆ ਜਾ ਇੱਥੋਂ ਦੀ ਸਿੱਧੇ ਚੜ੍ਹਦੇ ਹਾਂ ਯਾਰ। ਵਾਹਿਗੁਰੂ ਕਿਵੇਂ ਯਾਰ ਉਦੋਂ ਫੁਰਤੀ ਸੀ, ਜਾਨ ਸੀ, ਸਭ ਕੁਛ ਸੀ। ਅੱਜ ਤਾਂ ਆਪਦੇ ਆਪ ਨਹੀਂ ਸੰਭਾਲਿਆ ਜਾਂਦਾ। ਦੋ ਹਜ਼ਾਰ ਇੱਕ ਦੀ ਗੱਲ, ਅੱਜ ਚੌਵੀ ਪੱਚੀ ਸਾਲ ਹੋ ਗਏ ਯਾਰ। ਉਦੋਂ ਪੂਰਾ ਐਵੇਂ ਕਹੀਏ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।